ਬਾਕੀ ਖੁਸ਼ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਸਾਰਿਆਂ ਨੂੰ ਤੁਸੀਂ ਘੈਂਟ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੀ ਘੈਂਟ ਜਿਹੇ ਵਲੌਗ 'ਚ। ਸੋ ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ, ਹੈ ਨਾ? ਤੇ ਬਾਕੀ ਆਪਾਂ ਤਾਂ ਹਜੇ ਘੱਟ ਹੀ ਠੀਕ ਹੈ, ਬਿਮਾਰ ਜਿਹੇ ਆ। ਬਾਕੀ ਅੱਜ ਆਪਾਂ ਸੋਚਿਆ ਸੀਗਾ, ਅੱਜ ਹੈਗੀ ਮਾਰਨਿੰਗ ਤੇ ਆਪਾਂ ਸੋਚਿਆ ਸੀਗਾ ਵੀ ਅੱਜ ਆਪਾਂ ਬਣਾਉਣੇ ਆ ਮੂਲੀ ਵਾਲੇ ਪਰਾਂਠੇ। ਸੋ ਆਪਾਂ ਆਪਣੇ ਖੇਤ ਚੋਂ ਮੂਲੀਆਂ ਜਿਹੜੀਆਂ ਤੋੜ ਕੇ ਲੈ ਆਏ ਸੀਗੇ, ਉਹਨਾਂ ਨੂੰ ਵਾਸ਼ ਵੀ ਕਰ ਲਿਆ ਸੀਗਾ। ਸੋ ਹੁਣ ਆਪਾਂ ਉਹਨੂੰ ਬਣਾਉਣੇ ਆ ਮੂਲੀ ਵਾਲੇ ਪਰੌਂਠੇ, ਦੇਖਦੇ ਆ ਕਿੱਦਾਂ ਦੇ ਬਣਦੇ, ਹਨਾ। ਸੋ ਵਲੌਗ ਦੇ ਨਾਲ ਬਣੇ ਰਹੋ ਤੇ ਵਲੌਗ ਨੂੰ ਸਕਿਪ ਨਾ ਕਰਿਓ। ਸੋ ਜਿਹੜੇ ਨਵੇਂ ਆਏ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆ ਜਾਓ, ਦਿਖਾਉਣੇ ਆ ਆਪਾਂ ਤੁਹਾਨੂੰ ਮੂਲੀ ਵਾਲੇ ਪਰਾਂਠੇ, ਮੂਲੀ ਵਾਲੇ ਪਰਾਂਠੇ। ਕੀ ਹੋ ਰਿਹਾ ਇਹਦੇ ਇੱਧਰ? ਕੀ ਹੋ ਰਿਹਾ? ਮੂਲੀ ਕੱਦੂਕਸ।
ਆ ਦੇਖੋ ਸਹੀ ਹੈ ਇੱਥੇ। ਇਹਦੇ ਵਿੱਚ ਲੋਟ ਨਹੀਂ ਹੋਣਾ ਕੰਮ।
ਆਹ ਦੇਖੋ, ਸਾਡੇ ਹੈਗੇ ਮੂਲੀਆਂ। ਓਏ ਮੂਲੀਆਂ, ਹਾਏ। ਇਹ ਕੀ ਹੈ ਥੰਬਨੇਲ?
ਇਹ ਥੰਬਨੇਲ ਲਾ ਦੇ।
ਲਾ ਇਹਦੇ ਕੱਢੀਏ, ਇੱਕ ਮਿੰਟ। ਲਓ ਜੀ, ਇੱਕ ਮਿੰਟ, ਆਪਣਾ ਆ ਗਿਆ ਫੋਨ। ਇਹ ਕਿਹੜਾ ਫੋਨ?
ਆ ਜਾਓ, ਖਾ ਲਓ ਮੂਲੀ। ਖਾਣੀ ਹੈ? ਕਦੇ ਛਿੱਲੀਆਂ ਨਹੀਂ, ਫਸਟ ਟਾਈਮ ਛਿੱਲ ਰਿਹਾ ਮੈਂ ਵੀ। ਦੇਖਦੇ ਹਾਂ ਕਿਵੇਂ ਬਣਦੇ ਆ ਪਰੌਂਠੇ।
ਜੀ, ਆਪਾਂ ਆ ਗਏ ਸੀਗੇ ਕਿਚਨ 'ਚ ਤੇ ਆਪਾਂ
ਆਪਾਂ ਇੰਨੀਆਂ ਮੂਲੀਆਂ ਛਿੱਲਣੀਆਂ, ਦੇਖੋ।
ਮੇਰਾ ਕੰਮ ਕੀ ਹੈ?
ਛਿੱਲ ਕੇ ਦੋ ਮੈਨੂੰ।
ਮੂਲੀ।
ਇਹ 10 ਗਾਲਾਂ ਕੱਢ ਦਿੱਤੀ ਚਾ।
ਐਸੇ ਐਸੇ ਸੇ ਰੜਦੇ ਹੁੰਦੇ ਮੂਲੀ, ਕਿਉਂਕਿ ਇਹ ਸਾਡੀ ਸੈਫੀ ਮੂਲੀਆਂ ਖਾਂਦੀ ਆ, ਉਹਨੂੰ ਬਹੁਤ ਪਸੰਦ ਆ ਮੂਲੀਆਂ।
ਕੀ ਹੋ ਗਿਆ? ਸੈਫੀ।
ਹਾਂਜੀ, ਆਪਾਂ ਸਾਰਾ ਮਟੀਰੀਅਲ ਕਰ ਲਿਆ ਸੀ ਰੈਡੀ ਤੇ ਆਪਾਂ ਹੁਣ ਪਰੌਂਠਾ ਬਣਾਉਣ ਲੱਗੇ ਆ। ਤੇ ਇੱਧਰ ਆਪਣਾ ਇੱਕ ਪਰੌਂਠਾ ਬਣ ਰਿਹਾ ਵਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਮਟੀਰੀਅਲ।
ਬਹੁਤ ਸਵਾਦ ਆ। ਆਹ ਫਟ ਗਿਆ ਪਰੌਂਠਾ।
ਫਟ ਗਿਆ ਨਹੀਂ, ਇਹਦੇ ਵਿੱਚ ਹੱਥ ਵੱਜ ਗਿਆ। ਇਹ ਦੇਖੋ।
ਦੇਖੋ ਇਧਰ।
ਕੀ ਦੇਖੀਏ?
ਆਹਾ, ਕਿਆ ਸਵਾਦ ਹੈ।
ਕਿਹਦਾ ਕਿਹਦਾ ਖਾਣ ਨੂੰ ਜੀ ਕਰਿਆ ਫਿਰ?
ਲਾਓ, ਮੈਂ ਦਹੀਂ ਲਗਾਉਣਾ।
ਐਸੇ।
ਦੇਖੋ ਪਰੌਂਠੇ ਵਾਲੀ। ਦੇਖ ਇਧਰ। ਇੰਜ ਕਰੋ, ਇੰਜ।
ਪਰਾਂਠਾ ਬਣਾ ਰਹੇ ਅਸੀਂ, ਪਰਾਂਠਾ। ਕਿਹਨੂੰ ਕਿਹਨੂੰ ਭੁੱਖ ਲੱਗੀ ਹੈ ਫਿਰ?
ਹਾਂਜੀ ਫਰੈਂਡਸ, ਆਪਾਂ ਬਣਾ ਲਏ ਸੀ ਪਰੌਂਠੇ ਤੇ ਆਪਾਂ ਟੇਸਟ ਵੀ ਕਰ ਲਏ ਸੀ, ਬਹੁਤ ਜ਼ਿਆਦਾ ਟੇਸਟੀ ਸੀਗੇ। ਸੋ ਤੁਹਾਨੂੰ ਕਿੱਦਾਂ ਲੱਗਿਆ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ। ਸੋ ਜੇ ਵਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਮਿਲਦੇ ਆਪਾਂ ਨੈਕਸਟ ਘੈਂਟ ਜੇ ਵਲੌਗ 'ਚ। Bye bye.